ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ GSB vlogger channel ਦੇ ਵਿੱਚ। ਗਾਇਸ, ਤੁਹਾਡਾ ਭਰਾ ਹੋ ਚੁੱਕਾ ਰੈਡੀ ਤੇ ਰੈਡੀ ਸ਼ੈਡੀ ਹੋ ਕੇ ਤੇ ਹੁਣ ਮੈਂ ਚੱਲਦਾ ਹਾਂ ਸਕੂਲੇ। ਪਰ ਮੇਰੇ ਨਾਲ ਧੱਕਾ ਹੋ ਗਿਆ ਗਾਇਸ, ਪਹਿਲਾਂ ਮੈਂ ਜਾਣਾ ਨਹੀਂ ਸਕੂਲੇ ਕਿਉਂਕਿ ਮੀਂਹ ਬੜੀ ਤੇਜ਼ ਪੈਂਦਾ ਸੀ ਦੋਸਤੋ, ਬਹੁਤੀ ਜ਼ਿਆਦਾ ਤੇਜ਼ ਮੀਂਹ ਪੈਂਦਾ ਸੀ। ਪਤਾ ਨਹੀਂ ਕੀ ਗੋਲੀ ਵੱਜ ਜਾਂਦੀ ਹੈ ਜਦੋਂ ਸਕੂਲੇ ਜਾਣਾ ਹੁੰਦਾ। ਸਕੂਲ ਦੇ ਟਾਈਮ ਤੇ ਜਸਟ 5-10 ਮਿੰਟ ਪਹਿਲਾਂ ਮੀਂਹ ਬੰਦ ਹੋਇਆ ਆ ਤੇ ਜਾਣਾ ਪੈਣਾ ਹੁਣ ਗਾਇਸ ਸਕੂਲੇ। ਚਲੋ ਫਿਰ, ਪਹਿਲਾਂ ਸੋਚਿਆ ਸੀ ਜੇ ਮੀਂਹ ਨਾ ਹਟੂਗਾ ਤੇ ਫਿਰ ਰਹਿਣ ਦਾਂਗੇ, ਪਰ ਮੀਂਹ ਹਟ ਗਿਆ, ਹੁਣ ਜਾਣਾ ਪੈਣਾ। ਮੈਂ ਹੁਣ ਆ ਚੁੱਕਾ ਸਕੂਲੋਂ, ਸਕੂਲੋਂ ਆ ਕੇ ਪਰਨਾ ਪੁਰਨਾ ਬੰਨ੍ਹ ਲਿਆ ਤੇ ਕੱਪੜੇ ਕੁਪੜੇ ਪਾ ਲਏ ਆ। ਹੁਣ ਖਾਣਾ ਰੋਟੀ ਤੇ ਫਿਰ ਚੱਲਦਾ ਗਾਇਸ ਘੜੀ ਕੁ ਨੂੰ ਟਿਊਸ਼ਨ ਤੇ। ਹਾਂਜੀ ਦੋਸਤੋ, ਮੈਂ ਹੁਣ ਚੱਲਾ ਟਿਊਸ਼ਨ ਤੇ, ਤੇ ਚੱਲੀਏ ਗਾਇਸ। ਅੰਮਾ ਚੱਲਾਂ ਜੇ, ਟਿਊਸ਼ਨ ਚੱਲਾਂ ਜੀ। ਚਲੋ ਵੀ ਦੋਸਤੋ, ਜ਼ੁਕਾਮ ਜ਼ੁਕੂਮ ਲੱਗਾ ਹੋਇਆ ਯਾਰ, ਕੀ ਕਰ ਸਕਦੇ ਆ। ਬਹੁਤ ਚਿੱਕੜ, ਬਹੁਤ ਚਿੱਕੜ ਹੈ। ਹੁਣ ਦੋਸਤੋ ਆਪਾਂ ਟਿਊਸ਼ਨ ਤੋਂ ਆ ਚੁੱਕੇ ਹਾਂ, ਟਿਊਸ਼ਨ ਤੋਂ ਆ ਗਏ। ਸਾਨੂੰ ਅੱਜ ਫੀਨਾ ਬਾਈ ਲੈਣ ਆਏ ਨੇ, ਜੋਬਨ ਭਾਈ। ਤੇ ਤੁਸੀਂ ਦੇਖ ਸਕਦੇ ਹੋ ਚਿੱਟੇ ਪਰਨੇ ਵਿੱਚ ਤੇ ਕਾਲੀ ਸ਼ਰਟ ਆ। ਇਹ ਤੇ ਮੈਨੂੰ ਲੱਗਦਾ ਚਿੱਟੇ ਦਾ ਰੰਗ ਚੜ੍ਹ ਗਿਆ ਥੋੜਾ ਥੋੜਾ। ਹੈ ਕੀ ਆ? ਅੱਛਾ, ਪਾਊਡਰ ਡੁੱਲ ਗਿਆ, ਠੀਕ ਆ। ਹੁਣ ਚੱਲਦੇ ਆਂ ਗਾਇਸ ਘਰੇ। ਮੌਸਮ ਚੈੱਕ ਕਰੋ ਤੁਸੀਂ ਇੱਕ ਵਾਰ। ਹਾਂਜੀ ਦੋਸਤੋ, ਹੁਣ ਮੈਂ ਚੱਲਾਂ ਬਾਜ਼ਾਰ ਤੇ ਮੋਟਰਸਾਈਕਲ ਆਪਣਾ ਲੱਗਾ, ਚਲੀਏ, ਨੂਰ ਨੂੰ ਆਵਾਜ਼ ਮਾਰੀ, ਹੁਣ ਚੱਲਦੇ ਆਂ ਬਾਜ਼ਾਰ। ਚੱਲੀਏ ਭਾਈ, ਕਿੱਥੇ ਖਲੋਤਾ ਪਤਾ ਨਹੀਂ, ਉਹਨੂੰ ਫੋਨ ਕਰਦੇ ਆਂ। ਹਾਂਜੀ ਦੋਸਤੋ, ਹਰਮਨ ਭਾਜੀ ਹੋਣੀ ਵਿਹਲੇ ਹੋ ਚੁੱਕੇ ਨੇ, ਮੈਂ ਵੀ ਵਿਹਲਾ, ਤੇ ਹੁਣ ਆਪਾਂ ਚੱਲਦੇ ਆਂ ਗੁਰਦੁਆਰੇ ਤੇ ਕਿਉਂਕਿ ਦੁੱਧ ਲੈਣ ਜਾਇਆ ਨਹੀਂ ਗਿਆ, ਦੁੱਧ ਹੀ ਪਹਿਲਾਂ ਦੁੱਧ ਫੜਾ ਗਿਆ। ਹਾਂ ਵੇਖੋ, ਚੰਨ ਵਰਗਾ ਹੈ। ਓਕੇ, ਹੁਣ ਆਪਾਂ ਆ ਚੁੱਕੇ ਆਂ ਗੁਰਦੁਆਰੇ, ਚਲੀਏ ਗਾਇਸ ਉੱਤੇ। ਤੇ ਹਾਂ, ਸਿੰਘ ਆਏ ਨੇ ਅੱਜ ਨਵੇਂ, ਨਵੇਂ ਨਹੀਂ, ਚਲੋ ਵਾਧੂ ਪੁਰਾਣੇ ਆ। ਇਹਨਾਂ ਤੇ ਵਾਹਵਾ vlog ਦੇਖੇ ਹੋਣੇ ਆ। ਇਹਨਾਂ ਦੇ ਲੱਛਣ ਬਹੁਤ ਸਿੱਧੇ ਸਾਦੇ ਨੇ। ਤੇ ਚਲੀਏ ਗਾਇਸ ਹੁਣ ਉੱਤੇ। ਹੁਣ ਦੋਸਤੋ ਆਪਾਂ ਸੁੱਖਾ ਸਿੰਘ ਸੁੱਖਾ ਸਿੰਘ ਆ ਕੇ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ। ਵੀਰ ਭਰਾ ਨੇ ਲੈ ਲਓ ਪ੍ਰਸ਼ਾਦ, ਮੈਂ ਕਿਹਾ ਚਲੀਏ ਫਿਰ, ਲੈ ਲਿਆ ਪ੍ਰਸ਼ਾਦ, ਹੁਣ ਚੱਲਦੇ ਘਰੇ। ਆਈ ਹੋ ਗਿਆ ਕੰਮ, ਬਣ ਗਿਆ ਕੀ?
ਆ ਗਿਆ ਜੀ।
ਚਲੀਏ ਗਾਇਸ ਘਰੇ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਦੇ, ਘਰ ਆ ਕੇ ਮੈਂ ਪਰਨਾ ਪੁਰਨਾ ਬੰਨ੍ਹਣਾ ਤੇ ਤੁਹਾਨੂੰ ਮਿਲਦਾ ਨੈਕਸਟ vlog ਦੇ ਵਿੱਚ। ਹਾਂਜੀ ਦੋਸਤੋ, ਹੁਣ ਹੋ ਚੁੱਕਿਆ ਅਗਲਾ ਦਿਨ ਤੇ ਅਗਲੇ ਦਿਨ ਦਾ ਵੀ vlog ਇਹਦੇ ਵਿੱਚ ਹੀ ਪਊਗਾ। ਤੇ ਹੁਣ ਚੈੱਕ ਕਰ ਸਕਦੇ ਹੋ, ਮੈਂ ਹੋ ਚੁੱਕਾ ਤਿਆਰ, ਅੱਜ ਬੰਨ੍ਹੀ ਹੈ ਪੀਲੀ 50 ਤੇ ਚੰਗੀ ਤਰ੍ਹਾਂ ਮੈਂ ਰੈਡੀ ਹੋ ਚੁੱਕਾ ਹਾਂ। ਬਸ ਰਹਿ ਗਏ ਬੂਟ ਪਾਉਣੇ, ਜਰਾਬਾਂ ਪਾ ਲਈਆਂ ਤੇ ਚੱਲਦੇ ਗਾਇਸ ਸਕੂਲੇ। ਪਹੁੰਚਾ ਮੈਂ ਵਿਖਾ ਦਿੰਦਾ ਗਾਇਸ, ਪਹੁੰਚਾ ਸ਼ਾਇਦ ਹੈਗਾ 20 ਪਹੁੰਚਾ ਆਇਆ ਸ਼ਾਇਦ 20, ਹਾਂ 20 ਪਹੁੰਚਾ। ਬੜਾ ਆ ਇੰਨਾ, ਫਿਰ ਕੋਈ ਆਂਦਾ ਨਹੀਂ ਸਕੂਲੇ ਇੰਨਾ ਜ਼ਿਆਦਾ ਪਹੁੰਚਾ।
ਚੱਲਦੇ ਗਾਇਸ, ਉੱਥੇ ਗਰਗਾਬੀ ਪਈ ਆ, ਆ ਗਏ ਫਿਰ ਚੱਲਦੇ ਆ ਸਕੂਲੇ। ਤੇ ਮਾੜਾ ਜਿਹਾ ਫੋਨ ਵੇਖ ਲਈਏ, ਫਿਰ ਚੱਲੀਏ ਗਾਇਸ ਸਕੂਲੇ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਸਕੂਲੋਂ। ਸਕੂਲੋਂ ਆ ਕੇ ਤੇ ਹੁਣ ਮੈਂ ਕੱਪੜੇ ਕੁਪੜੇ, ਸਕੂਲ ਦੀ ਵਰਦੀ ਲਾ ਲਈ ਹੈ। ਵਰਦੀ ਲਾ ਕੇ ਤੇ ਹੁਣ ਮੈਂ ਘਰ ਦੇ ਕੱਪੜੇ ਪਾ ਲਏ ਨੇ। ਤੇ ਅੱਜ ਮੈਂ ਆਪਣਾ ਪਰਨਾ ਹੀ, ਨਿੱਕਾ ਪਰਨਾ ਜਿਹਨੂੰ ਆਂਹਦੇ ਆ, ਉਹ ਮੈਂ ਸਿਰ ਤੇ ਬੰਨ੍ਹ ਲਿਆ ਤੇ ਹਜੂਰੀਆਂ ਬੰਨ੍ਹ ਲਿਆ, ਨਵਾਂ ਲਿਆਂਦਾ ਸੀ ਜਿਹੜਾ ਅੰਮ੍ਰਿਤਸਰ ਤੋਂ, ਉਹੀ ਬੰਨ੍ਹ ਲਿਆ ਮੈਂ ਅੱਜ ਗਾਇਸ। ਤੇ ਮੌਸਮ ਤੁਹਾਨੂੰ ਮੈਂ ਦਿਖਾਉਣਾ ਕੁਝ ਇਸ ਤਰ੍ਹਾਂ ਦਾ ਬੱਦਲ ਵਾਲਾ ਹੋਇਆ ਆ। ਰੋਟੀ ਪਾਣੀ ਖਾਣੇ, ਫਿਰ ਚੱਲਦੇ ਗਾਇਸ ਘੜੀ ਨੂੰ ਟਿਊਸ਼ਨ ਤੇ। ਹਾਂਜੀ ਦੋਸਤੋ, ਹੁਣ ਫਿਰ ਤੋਂ ਤੁਹਾਡਾ ਭਰਾ ਹੋ ਚੁੱਕਾ ਤਿਆਰ ਤੇ ਚੱਲਾਂ ਹੁਣ ਮੈਂ ਟਿਊਸ਼ਨ ਤੇ ਯਾਰ, ਤੇ ਚੱਲੀਏ। ਹਾਰਨ ਗਾਇਸ ਆ ਮੋਟਰਸਾਈਕਲ ਤੇ ਲਾਉਣ ਲਈ ਆ, ਉਹ ਲਿਆ ਕੇ ਰੱਖੇ ਆ, ਦਿਲ ਹੀ ਨਹੀਂ ਕਰਦਾ ਲਵਾਉਣ ਦਾ। ਲਵਾਉਂਦੇ ਹੁਣ ਕਿਸੇ ਦਿਨ, ਫਿਰ ਤੁਹਾਨੂੰ ਆਵਾਜ਼ ਚੈੱਕ ਕਰਾਵਾਂਗੇ ਗਾਇਸ ਇਹਨਾਂ ਦੀ। ਆਹ ਪੁਰਾਣੀਆਂ ਆ, ਨਵੀਆਂ ਆਹ, ਆਹ ਥੋੜ੍ਹੀਆਂ ਛੋਟੀਆਂ ਨਹੀਂ, ਆਹ ਥੋੜ੍ਹੀ ਛੋਟੀ, ਆਹ ਚੌੜੀਆਂ ਨੇ। ਹਾਂਜੀ, ਹੁਣ ਦੋਸਤੋ ਆਪਾਂ ਟਿਊਸ਼ਨ ਪੜ੍ਹਦੀ ਆ ਤੇ ਗਲੀ ਬੰਦ ਆ ਆਪਣੀ ਟਿਊਸ਼ਨ ਵਾਲੀ। ਹੁਣ ਚੱਲੀਏ ਘਰੇ ਗਾਇਸ, ਅੱਜ ਖਾ ਪੀ ਉਹਨੇ ਕੁਝ, ਚੱਲੀਏ। ਓਏ ਆ ਗਈ ਓਏ। ਹਾਂਜੀ ਦੋਸਤੋ, ਹੁਣ ਮੈਂ ਟਿਊਸ਼ਨੋਂ ਆ ਕੇ ਨਾ ਤੇ ਦੁੱਧ ਲੈਣ ਜਾਣਾ ਸੀ। ਆ ਲੈ ਲੈ।
ਮੰਮੀ ਘਰੇ ਹੀ ਆ।
ਮੰਮਾ ਕੁੱਟਦੇ ਆ, ਧੂਰ ਦੇ ਕੁੱਟਦੇ ਆ। ਨਹੀਂ ਨਹੀਂ, ਲੱਕ ਨਾ ਨਹੀਂ ਵੀਰ, ਤੈਨੂੰ ਦੱਸਣਾ ਜਿਹਨੇ ਮੋਸ਼ੀ ਆਉਂਦੀ।
ਔਰ ਤੋਂ ਵੀ ਬੱਤਰ ਹੈਗਾ ਤੇ।
ਹੁਣ ਗਾਇਸ ਆਪਾਂ ਚੱਲੇ ਆ ਘਰੇ ਤੇ ਚੱਲੀਏ ਗਾਇਸ। ਮੈਂ ਸਕੂਟਰੀ ਚਲਾਉਣ ਲੱਗਾ, ਰਾਮ ਰਾਮ ਜੀ। ਤੇ ਜਸ ਭਾਜੀ ਹੁਣ ਚੱਲੇ ਨੇ ਘਰੇ ਤੇ ਹੁਣ ਆਪਾਂ ਵੀ ਚੱਲੇ।
ਆਹ ਸੋਹਣੇ ਆ ਗਿਆ ਮੈਂ ਬੈਗ ਲਾ ਕੇ ਜਾਣਾ, ਮੈਂ ਬੂਟ ਲਾ ਹੋਣੀ, ਜਰਾਬਾਂ ਪਾਈਆਂ।
ਮਸਕੇ ਆ ਗਏ ਆਂਗੇ। ਹਾਂ ਚਲੋ ਫਿਰ ਓਕੇ ਨੂਰ ਆ, ਆਪਾਂ ਵੀ ਚੱਲੀਏ।
ਤੁਸੀਂ ਚਲੋ ਫਿਰ।
ਨਾ ਨਾ ਕਰੀ, ਮੈਨੂੰ ਕਹਿਤਾ ਹੀ ਨਾ ਕੁੱਟਣ ਨਹੀਂ ਨਾ, ਮੈਨੂੰ ਤਰਸ ਜਿਹਾ ਆਈ ਜਾਂਦਾ ਸੀ ਬੰਦੇ ਤੇ।
ਪਤਾ ਨਹੀਂ ਕੋਈ ਯਾਰ, ਜਾਂ ਫਿਰ ਉਹਨੇ ਕੋਈ
ਆਹੋ ਆਹੋ, ਨਾ ਹੋ ਸਕਦਾ। ਹੁਣ ਆਪਾਂ ਆ ਚੁੱਕੇ ਹਾਂ ਦੋਸਤੋ ਗੁਰਦੁਆਰੇ ਤੇ ਚਲੀਏ ਹੁਣ ਗਾਇਸ ਉੱਤੇ। ਓਏ ਕੀ ਕਰਦੇ? ਘਰੇ ਚਲੋ ਘਰੇ। ਗੁਰੂਆ ਕੱਲ੍ਹ ਇੱਥੇ ਹਰਮਨ ਹੋਣਾ ਨੇ ਆਪਣਾ ਟੈਂਪੂ ਫਸਾ ਲਿਆ।
ਕਿੱਥੇ?
ਇੱਥੇ ਅੰਦਰ ਆਂਦੇ ਵਾੜਨਾ ਦੇ ਅੰਦਰ ਗਿਆ ਨਹੀਂ ਟੈਂਪੂ ਹਰਮਨ।
ਕੌਣ? ਕੌਣ ਕੌਣ?
ਮੈਂ ਹੀ ਹਰਮਨ ਹੀ, ਹਰਮਨ ਦਾ ਪਾਪਾ ਸੀ। ਹੁਣ ਦੋਸਤੋ ਆਪਾਂ ਆ ਚੁੱਕੇ ਹਾਂ ਗੁਰਦੁਆਰੇ ਤੋਂ ਤੇ ਗੁਰਦੁਆਰੇ ਦਾ ਸਮਾਪਤੀ ਕਰਾ ਦੀ ਹੈ। ਚਲੋ ਜਗਦੀਪ ਭਾਈ।
ਲਾਈਕ ਸਬਸਕ੍ਰਾਈਬ, ਲਾਈਕ ਸਬਸਕ੍ਰਾਈਬ ਕਰਨਾ ਸਾਡੇ ਨੂੰ।
ਕੱਲ ਮੈਂ ਸਕੂਲੇ ਜਾਣਾ ਪਹਿਲਾਂ ਦਿਨ। ਆਹੋ, ਤੇ ਜਗਦੀਪ ਭਾਈ ਇਨਫੋਰਮੇਸ਼ਨ ਪੂਰੀ ਚਾਹੀਦੀ। ਜਗਦੀਪ ਭਾਈ ਨੇ ਕੱਲ ਜਾਣਾ ਪਹਿਲੇ ਦਿਨ ਆਪਣੇ ਪੁਰਾਣੇ ਸਕੂਲੇ, ਮਤਲਬ ਮੇਰੇ ਪੁਰਾਣੇ ਸਕੂਲੇ, ਇਹਦਾ ਤਾਂ ਸਕੂਲ ਅਜੇ ਚੱਲਣ ਵੀ ਆਇਆ ਜਿੱਥੇ ਮੈਂ 10ਵੀਂ ਕੀਤੀ।
ਭਾਈ ਹਰਨਾਮ ਨਗਰ
ਕਰਦਾ ਮੈਂ ਜਿਹੜਾ ਇਹੋ ਜਿਹੀ ਬਕਵਾਸ ਨਹੀਂ ਵਿੱਚ ਪਾਉਂਦਾ ਹੁਣ ਮੈਂ। ਮਾਮਾ ਦੇ ਲੋਕਾਂ 'ਚ ਵਾਇਰਲ ਕਰਦੇ ਬਦਮਾਸ਼ ਇੱਥੇ। ਉਹਦੇ ਜਿੱਦਾਂ ਗੋਲਡੀ ਬਦਮਾਸ਼ ਨਹੀਂ ਚੱਲਿਆ, ਪੈਸੇ ਦੋ ਇਹ ਨੈਟ ਇੰਟਰਨੈਟ ਤੇ ਗੋਲਡੀ ਬਦਮਾਸ਼ ਚੜਿਆ, ਜਿਹੜੇ ਪੈਸੇ ਦੋ ਤੇ ਬੰਦੇ ਬਣਾਓ।
ਯਾਰ।
ਚੰਗਾ ਆ, ਬਤਾ ਦਾਂਗਾ। ਓਕੇ, ਚੱਲਦੇ ਗਾਇਸ ਹੁਣ ਆਪਾਂ ਕੋਠੇ ਤੇ, ਕਰੀਏ ਬੂਹਾ ਬੰਦ। ਚੱਲਦੇ ਗਾਇਸ ਹੁਣ ਕੋਠੇ ਤੇ। ਦੋਸਤੋ ਜਸਕਿਰਤ ਭਾਈ ਆਉਣ ਵਾਲੇ ਨੇ ਤੇ ਖਾਣੇ ਪੀਣੇ ਆ ਕੁਝ। ਏਸੀ ਲਿਆ ਹੈ, ਏਸੀ ਲਾ।
ਵਧੀਆ ਮੈਂ।
ਹਾਂਜੀ ਦੋਸਤੋ, ਖਾ ਪੀ ਲਿਆ ਆਏ ਤੇ ਜਸ ਭਾਈ ਚਾਂਪਾ ਲੈ ਗਿਆ ਸੀ ਤੇ ਉਹ
ਵਾਕਿਆ ਨਹੀਂ ਵਿਖਾਏ ਥਾਲੀ ਛੁੱਟੀ ਉਹਦਾ।
ਤੇ ਹੁਣ ਆਪਾਂ ਖਾ ਲਿਆ ਤੇ ਖਾ ਪੀ ਕੇ ਤੇ ਹੁਣ ਮਾੜਾ ਜਿਹਾ ਆਪਾਂ ਗੁੜ ਗੁੜ ਖਾਧਾ ਕਿ ਮਾੜਾ ਜਿਹਾ ਠਾਂ ਹੋ ਜੇ।
ਗੁੜ ਦਾ ਸਵਾਦ ਆ।
ਤੇ ਅੱਜ ਜੱਸ ਭਾਈ ਨੇ ਪਾਰਟੀ ਦਿੱਤੀ, ਕਹਿੰਦੇ ਪੱਗ ਸੋਹਣੀ ਵਧੀਆ, ਚੈੱਕ ਕਰੋ।
ਵੱਡੀ ਵੱਡੀ ਹੋਈ।